ਤੋੜਨ ਦੀ ਨਹੀਂ, ਜਿਵੇਂ ਕਿ ਪੁਰਾਣੇ ਸਮਿਆਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਕਰਦੀਆਂ ਆਈਆਂ ਨੇ। ਇਸੇ ਕਰਕੇ ਕਿਉਂਕਿ ਸਾਨੂੰ ਪਤਾ ਆ ਕਿ ਜਿਹੜਾ ਲੋਕਤੰਤਰ ਉਹ ਤਾਂ ਪਿੰਡਾਂ ਦੇ ਵਿੱਚ ਵਸਦਾ ਹੈਗਾ। ਔਰ ਮਾਨ ਸਾਹਿਬ ਨੇ ਜਦੋਂ ਇਹ ਪੰਚਾਇਤੀ ਚੋਣਾਂ ਹੋਈਆਂ, ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਪਿੰਡਾਂ ਦਾ ਮਾਹੌਲ ਵਧੀਆ ਬਣਾਉਣਾ ਆ, ਜੇ ਪਿੰਡਾਂ ਦੇ ਵਿੱਚ ਸੱਚਮੁੱਚ ਜਿਹੜਾ ਡਿਵੈਲਪਮੈਂਟ ਕਰਨੀ ਆ, ਤਾਂ ਜਿਹੜੀ ਪੰਚਾਇਤ ਹੈ ਨਾ, ਉਹ ਕਿਸੇ ਖਾਸ ਖਾਸ ਸਿਆਸੀ ਧਿਰ ਦੀ ਨਹੀਂ, ਪਿੰਡ ਦੀ ਹੋਣੀ ਚਾਹੀਦੀ ਹੈਗੀ ਹੈ, ਤਾਂ ਕਿ ਜਿਹੜਾ ਸਾਡਾ ਲੋਕਤੰਤਰ ਵੀ ਹੋਰ ਅੱਗੇ ਵੱਧ ਸਕੇ ਔਰ ਪਿੰਡਾਂ ਦਾ ਵਿਕਾਸ ਵੀ ਹੋ ਸਕੇ। ਔਰ ਮੈਨੂੰ ਬੜੀ ਖੁਸ਼ੀ ਆ, ਪੰਜਾਬ ਦੇ ਪਿੰਡਾਂ ਦੇ ਲੋਕਾਂ ਨੇ ਮਾਨ ਸਾਹਿਬ ਦੀ ਅਪੀਲ ਦੇ ਉੱਤੇ ਫੁੱਲ ਚੜਾਏ ਔਰ ਵੱਡੀ ਗਿਣਤੀ ਵਿੱਚ ਅੱਜ ਤੱਕ ਨਹੀਂ ਕਦੇ ਹੋਇਆ ਕਿ ਤਿੰਨ ਹਜ਼ਾਰ ਚੁਤਾਲੀ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਹੋਣ। ਅੱਜ ਹਾਲਾਤ ਇਹ ਨੇ ਪਿੰਡਾਂ 'ਚ ਨਾ ਕੋਈ ਧੜੇਬੰਦੀ ਹੈ, ਨਾ ਕੋਈ ਪਾਰਟੀਬਾਜ਼ੀ ਹੈ, ਲੋਕ ਮਿਲ ਕੇ ਫੈਸਲਾ ਲੈਂਦੇ ਆ। ਔਰ ਮਾਨ ਸਾਹਿਬ ਨੇ ਵੀ ਆਪਣੇ ਵਾਅਦੇ ਦੇ ਮੁਤਾਬਕ ਜਿਹੜਾ ਹੈਗਾ ਤਿੰਨ ਹਜ਼ਾਰ ਚੁਤਾਲੀ ਪੰਚਾਇਤਾਂ ਨੂੰ ਜਿਹੜਾ ਪੰਜ ਲੱਖ।